ਆਂਦੇ ਪਏ ਪਿੱਛੇ ਚਲੋ।
ਸਬ ਡਿਵੀਜ਼ਨ ਚ ਵੱਖ-ਵੱਖ ਜੋ ਨਸ਼ਾ ਤਸਕਰ ਸੀ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ, ਤੇ ਕੀ ਹੈ ਜੀ ਸਰ?
ਮਾਨਯੋਗ ਸੁਹੇਲ ਕਾਸਿਮ ਮੀਰ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਨਸ਼ਾ ਤਸਕਰਾਂ ਦੇ ਖਿਲਾਫ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਗਈ ਸੀ ਔਰ ਜਿਹੜੇ ਨਸ਼ਾ ਤਸਕਰ ਜੋ ਵੱਡੇ ਪੱਧਰ ਤੇ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਏਰੀਆ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਦੀਆਂ ਉਹਨਾਂ ਨੂੰ ਵੱਡੀਆਂ ਰਿਕਵਰੀਆਂ ਉਹਨਾਂ ਦੇ ਕੋਲੋਂ ਹੋਈਆਂ ਹੋਈਆਂ ਨੇ ਕਮਰਸ਼ੀਅਲ ਕੁਆਂਟੀਟੀ ਦੀਆਂ, ਜਿਨ੍ਹਾਂ ਦੇ ਕੇਸ ਜਿਹੜੇ ਅ, ਚੱਲ ਰਹੇ ਨੇ, ਕੁਝ ਦੇ ਅੰਡਰ ਟ੍ਰਾਇਲ ਨੇ। ਔਰ ਇਹਨਾਂ ਸਮਗਲਰਾਂ ਨੇ ਜੋ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਇਸ ਇਲਾਕੇ ਦੇ ਨੌਜਵਾਨ ਪੀੜ੍ਹੀ ਦਾ ਨੁਕਸਾਨ ਕਰਕੇ ਜਿਹੜੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ, ਉਹਨਾਂ ਦੇ ਘਰ, ਉਹਨਾਂ ਦੇ ਪਲਾਟ, ਉਹ ਉਹਨਾਂ ਦੇ ਅ, ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ ਉਹਨਾਂ ਦੀਆਂ ਜਾਇਦਾਦਾਂ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫਰੀਜ਼ ਕਰਵਾਇਆ ਗਿਆ ਤੇ ਅੱਜ ਜਿਹੜੇ ਫਰੀਜ਼ਿੰਗ ਆਰਡਰ ਨੇ ਉਹ ਸਾਡੇ ਕੋਲ ਪਹਿਲਾਂ ਮੌਸੂਲ ਹੋਏ ਸੀ। ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਿਪਕਾ ਕੇ, ਉਹਨਾਂ ਨੂੰ ਨੋਟ ਕਰਵਾ ਕੇ ਔਰ ਇਹ ਸਾਰੀ ਕਾਰਵਾਈ ਕਰ ਰਹੇ ਹਾਂ। ਇਸ ਇਲਾਕੇ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਛੇ ਵੱਡੇ ਸਮਗਲਰ ਨੇ, ਸਦਰ ਥਾਣੇ ਦੇ ਸੱਤ ਸਮਗਲਰ ਨੇ ਔਰ ਕਿਲਾ ਲਾਲ ਸਿੰਘ ਥਾਣੇ ਦੇ ਦੋ ਸਮਗਲਰ ਨੇ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕਰਵਾਈ ਗਈ ਹੈ। ਔਰ ਇਹਨਾਂ ਦੀ ਕੁੱਲ ਜਿਹੜੀ ਕੀਮਤ ਹੈ ਪੰਜ ਕਰੋੜ ਤਿਹੱਤਰ ਲੱਖ ਸੱਠ ਹਜ਼ਾਰ ਪੰਜ ਸੌ ਪਚਾਨਵੇਂ ਰੁਪਏ ਬਣਦੀ ਹੈ, ਜਿਹੜੀ ਭਾਰਤ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜੀ ਫਰੀਜ਼ ਕੀਤੀ ਗਈ ਹੈ।
ਇਹ ਇਹ ਸਰ, ਇਹ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਕਿੰਨੇ ਕੇਸ ਹੈ ਜੀ?
ਫਤਿਹਗੜ੍ਹ ਚੂੜੀਆਂ ਦੇ ਛੇ ਐਫ ਆਈ ਆਰਸ ਹੈਗੀਆਂ ਨੇ, ਅ, ਜਿਨ੍ਹਾਂ ਦੇ ਛੇ ਜਿਹੜੇ ਸਮਗਲਰ ਨੇ ਔਰ ਛੇਆਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਇਹ ਨੋਟਿਸ ਅਠਾਹਠ ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਫਰੀਜ਼ਿੰਗ ਆਰਡਰ ਚਿਪਕਾਏ ਗਏ।
ਇਹ ਸਰ, ਇਹਦੇ ਅ, ਅਗਲਾ ਐਕਸ਼ਨ ਕੀ ਹੁੰਦਾ ਜੀ, ਜਿਹੜਾ ਆਪਾਂ ਨੋਟਿਸ ਘਰਾਂ ਦੇ ਬਾਹਰ ਚਿਪਕਾਏ ਗਏ ਆ, ਇਸ ਤੋਂ ਨੈਕਸਟ ਸਟੈਪ ਕੀ ਹੁੰਦਾ ਜੀ?
ਕਾਨੂੰਨ ਮੁਤਾਬਕ ਇਹਨਾਂ ਨੂੰ ਸਾਰੀ ਜਿਹੜੀ ਕਾਰਵਾਈ ਹੈ ਉਹ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ, ਲੇਕਿਨ ਫਿਰ ਵੀ ਜੇ ਇਹ ਕੋਈ ਅਪੀਲ ਵਗੈਰਾ ਕਰਨਗੇ, ਉਹਦੇ ਉਸ ਦੇ ਮੁਤਾਬਕ ਅਗਲੀ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਰ, ਹੋਰ ਵੀ ਅ, ਇਹ- ਇਸ ਦੇ ਅਧੀਨ ਹੋਰ ਵੀ ਕੇਸ ਹੈਗੇ ਜਿਹੜੇ ਆਉਣ ਵਾਲੇ ਅ, ਜਿਹੜੀ ਪੁਲਿਸ ਜਿਹੜੀ ਆ ਫਰੀਜ਼ ਕਰ ਸਕਦੀ ਹੈ?
ਅਸੀਂ ਬਾਕੀ ਸਾਡੇ ਅ, ਹੋਰ ਵੀ ਕੇਸ ਹੈਗੇ ਨੇ ਜਿਹੜੇ ਫਿਗਰ ਕੀਤੇ ਹੋਏ ਨੇ। ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਤੇ ਵੀ ਸਾਡੀ ਜਿਹੜੀ ਅੰਡਰ ਪ੍ਰੋਸੈਸ ਹੈਗਾ, ਸਾਡੀ ਕੰਪੀਟੈਂਟ ਅਥਾਰਟੀ ਦੇ ਨਾਲ ਸਾਡੀ ਜਿਹੜੀ ਪ੍ਰੋਸੀਡਿੰਗਸ ਚੱਲ ਰਹੀ। ਕੋਈ ਨਹੀਂ, ਆ ਕਰਾਓ ਤੁਸੀਂ, ਕਰਾਓ, ਇਹ ਕਰਾਓ ਸੀ।